5 ਵਜੇ ਉਹਨਾਂ ਨੇ ਆਪਣੇ ਅਧਿਕਾਰੀਆਂ ਨੂੰ ਬੁਲਾਇਆ ਹੈ, ਬੋਲਿਆ ਸਾਰੀ ਡਿਟੇਲ ਲੈ ਕੇ ਆਣਗੇ ਔਰ ਅੱਜ ਹੀ ਸਾਨੂੰ ਜਸਟਿਸ ਦੇਣਗੇ। ਉਹਨਾਂ ਦੀ ਆਪਣਾ ਵਰਡ ਸੀਗੀ ਕਿ ਇਹ ਜਿਹੜਾ ਇੱਕ ਬੰਦਾ ਖਰਾਬ ਹੈ, ਉਹ ਬਾਕੀ ਸਾਰਿਆਂ ਨੂੰ ਵੀ ਕਰਦਾ ਹੈ। ਉਹਨਾਂ ਨੇ ਮੈਨੂੰ ਅਸ਼ੋਰ ਕੀਤਾ ਕਿ ਸਰਕਾਰ ਤੁਹਾਡੇ ਨਾਲ ਹੈ, ਤੁਸੀਂ ਦੇਸ਼ ਦੀ ਬੇਟੀ ਹੋ ਤੇ ਉਸ ਬੇਟੀ ਨੂੰ ਜਸਟਿਸ ਮਿਲੇਗੀ। Yes, I am very, ਅੱਜ ਮੈਂ 20 ਦਿਨਾਂ ਬਾਅਦ ਮੇਰੇ ਮੂੰਹ ਤੇ ਤੁਹਾਨੂੰ ਥੋੜੀ ਜਿਹੀ ਹਸੀ ਦਿਖ ਰਹੀ ਹੋਣੀ, ਇੱਕ ਆਸ਼ਵਾਸਨ ਮਿਲਿਆ ਕਿ ਹਾਂ, ਸਰਕਾਰ ਸਾਡੇ ਨਾਲ ਹੈ। ਜੋ ਜੋ ਜੇ ਮੇਰੇ ਪੁਆਇੰਟ ਸੀ, ਅੱਜ ਵੀ ਉਹੀਓ ਪੁਆਇੰਟ ਹਨ, ਉਹੀਓ ਪੁਆਇੰਟ ਮੈਂ ਉਹਨਾਂ ਦੇ ਕੋਲ ਰੱਖੇ ਹਨ। ਬਾਕੀ ਅਸੀਂ ਸ਼ਾਮ ਤੱਕ ਦਾ, 6 ਵਜੇ ਤੱਕ ਦਾ ਇੰਤਜ਼ਾਰ ਕਰਦੇ ਹਾਂ। ਔਰ ਮੈਂ ਅੱਜ ਮਾਨ ਸਾਹਿਬ ਨੇ ਇਹ ਦਿਖਾਇਆ ਕਿ ਜਿਹੜੀ ਆਮ ਆਦਮੀ ਬੋਲਦੇ ਨੇ, ਆਮ ਆਦਮੀ ਦੀ ਸੁਣਾਈ ਹੋਈ ਹੈ ਅੱਜ। ਅੱਜ ਮੈਂ ਮਾਨ ਸਾਹਿਬ ਨੂੰ ਸੈਲੂਟ ਕਰਦੀ ਹਾਂ।
ਤੁਹਾਨੂੰ ਲਗਾਤਾਰ ਕਿਹਾ ਜਾ ਰਿਹਾ ਕਿ ਪਿੱਛੇ ਹਟ ਜਾਓ ਇਸ ਕੇਸ ਤੋਂ, ਨਹੀਂ ਤਾਂ ਪਰਚੇ ਹੋ ਜਾਣਗੇ, ਤੁਹਾਡੀ ਗੱਡੀ ਦੇ ਵਿੱਚ ਕੁਝ ਰੱਖਿਆ ਜਾ ਸਕਦਾ ਨਾਰਕੋਟਿਕ ਦੇ ਰਿਗਾਰਡਿੰਗ ਜਾਂ ਕੁਝ ਹੋਰ ਚੀਜ਼ਾਂ। ਤੁਹਾਨੂੰ ਅਜਿਹਾ ਕਿਉਂ ਲੱਗ ਰਿਹਾ?
ਉਹ ਗੱਲਾਂ ਕੁਝ ਪੁਲਿਸ ਅਫਸਰ ਉਹੀ ਪੰਜਾਬ ਦੇ, ਤੁਹਾਨੂੰ ਵੀ ਜਾਣਦੇ ਹੁੰਦੇ, ਸਾਨੂੰ ਵੀ ਜਾਣਦੇ ਹੁੰਦੇ ਨੇ, ਜਿਹੜੇ ਸ਼ੁਭ ਚਿੰਤਕ ਨੇ, ਉਹਨਾਂ ਨੇ ਮੈਨੂੰ ਦੱਸਿਆ ਕਿ ਢਿੱਲੋਂ ਸਾਹਿਬ, ਆਪਣਾ ਧਿਆਨ ਰੱਖੋ, ਆਹ ਪੁਲਿਸ ਪ੍ਰਸ਼ਾਸਨ ਨਾਲ ਤੁਸੀਂ ਪੰਗਾ ਲੈ ਲਿਆ ਪੂਰੇ ਪੰਜਾਬ ਦੇ, ਉਹ ਤੁਹਾਡੇ ਖਿਲਾਫ ਸਾਜ਼ਿਸ਼ਾਂ ਘੜ ਰਹੇ ਨੇ। ਕਿਸੇ ਤਰੀਕੇ ਕੋਈ ਲੇਡੀ ਦਾ ਪਰਚਾ ਪਾਇਆ ਜਾਵੇ, ਜਨਾਨੀ ਦਾ ਧਰਨੇ ਧੁਰਨੇ 'ਚ ਪ੍ਰਦਰਸ਼ਨ ਦੇ ਦੌਰਾਨ ਵੀ ਕੋਈ ਐਸੀ ਛੇੜਖਾਨੀ ਦਾ ਪਾਇਆ ਜਾਵੇ।
Colonel ਬਾਠ ਦੇ ਪਰਿਵਾਰ ਦੀ ਮੁੱਖ ਮੰਤਰੀ ਪੰਜਾਬ ਦੇ ਨਾਲ ਮੀਟਿੰਗ ਹੋਈ ਹੈ। ਮੀਟਿੰਗ ਦੇ ਵਿੱਚ ਕੀ ਕੁਝ ਨਿਕਲਿਆ? ਪਰ ਦੂਜੇ ਪਾਸੇ ਕਹਿੰਦੇ ਸਾਂਢੂ ਨੂੰ ਧਮਕੀਆਂ ਮਿਲ ਰਹੀਆਂ ਨੇ। ਧਮਕੀਆਂ ਕਿਸ ਤਰ੍ਹਾਂ ਦੀਆਂ ਨੇ? ਕਿ ਪੰਜਾਬ ਪੁਲਿਸ ਦੇ ਅਧਿਕਾਰੀ ਧਮਕੀਆਂ ਦੇ ਰਹੇ ਨੇ ਜਾਂ ਫਿਰ ਪਿੱਛੇ ਉਸ ਦੇ ਪਿੱਛੇ ਕੋਈ ਹੋਰ ਹੈ, ਇਸ ਚੀਜ਼ ਕੇਸ ਨੂੰ ਵਿਗਾੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ? ਗੁਰਤੇਜ ਸਿੰਘ ਢਿੱਲੋਂ ਸਾਡੇ ਨਾਲ ਨੇ, ਇਹਨਾਂ ਨੂੰ ਧਮਕੀਆਂ ਕਿਉਂ ਦਿੱਤੀਆਂ ਜਾ ਰਹੀਆਂ ਨੇ ਵੀ ਪੁੱਛਾਂਗੇ ਤੇ ਮੀਟਿੰਗ ਦੇ ਵਿੱਚ ਕੀ ਨਿਕਲਿਆ, ਕਿਉਂਕਿ ਕਿਹਾ ਗਿਆ ਕਿ ਸਿੱਟ ਬਣ ਚੁੱਕੀ ਹੈ, ਉਹ ਕਾਰਵਾਈ ਕਰੇਗੀ। ਢਿੱਲੋਂ ਸਾਹਿਬ, ਪਹਿਲਾਂ ਤਾਂ ਤੁਹਾਡੀ ਮੀਟਿੰਗ ਹੋਈ ਹੈ, ਕਾਫੀ ਦਿਨਾਂ ਬਾਅਦ ਅੱਜ ਮੀਟਿੰਗ ਹੋ ਗਿਆ। ਉਸ ਤੋਂ ਪਹਿਲਾਂ ਤੁਸੀਂ ਰਾਜਨਾਥ ਨੂੰ ਮਿਲ ਕੇ ਆਏ ਹੋ ਤੇ ਅੱਜ ਤੁਸੀਂ CM ਨੂੰ ਮਿਲੇ ਹੋ, ਤੇ ਕੀ ਅਨੁਸ਼ਾਸਨ ਦਿੱਤਾ ਤੇ ਕਿਹੜੀਆਂ ਗੱਲਾਂ ਜਿਹੜੀਆਂ ਚੁੱਕੀਆਂ ਗਈਆਂ ਤੁਹਾਡੇ ਵੱਲੋਂ?
ਜਿਹੜੀਆਂ ਮੰਗਾਂ ਸਾਡੀਆਂ ਸੀਗੀਆਂ, ਮੁੱਖ ਮੰਗ ਸੀਗੀ ਐਸਐਸਪੀ ਨਾਨਕ ਸਿੰਘ ਦਾ ਤਬਾਦਲਾ। ਦੂਜੀ ਸਾਡੀ ਮੰਗ ਸੀ ਕਿ ਇੱਥੋਂ ਜਿਹੜੇ ਸੀਬੀਆਈ ਇਨਕੁਆਇਰੀ ਮਾਰਕ ਕੀਤੀ ਜਾਵੇ, ਕਿਉਂਕਿ ਜਿਹੜੀ ਪੰਜਾਬ ਪੁਲਿਸ ਜਿਸ ਤਰੀਕੇ ਆਪਣੇ ਪੁਲਿਸ ਅਫਸਰਾਂ ਨੂੰ ਬਚਾਉਣ ਤੇ ਲੱਗੀ ਹੈ, ਸਾਨੂੰ ਇਨਸਾਫ ਦੀ ਕੋਈ ਉਮੀਦ ਨਹੀਂ ਸੀ। ਉਹੀ ਗੱਲ ਅਸੀਂ ਜਿਹੜੀ ਤੁਹਾਡੇ ਮੀਡੀਆ 'ਚ ਰੱਖੀ ਹੈ, ਉਹੀ ਗੱਲ ਅਸੀਂ ਅੰਦਰ ਰੱਖੀ ਹੈ। ਤੇ ਮਾਨ ਸਾਹਿਬ ਨੇ ਕਿਹਾ ਕਿ ਤੁਸੀਂ ਚਿੰਤਾ ਨਾ ਕਰੋ, ਪੂਰਾ ਤੁਹਾਡੀਆਂ ਜਿਹੜੀਆਂ ਪ੍ਰੋਬਲਮਸ ਹੈ ਸਾਡੇ ਕੋਲ ਆ ਚੁੱਕੀਆਂ। ਤੇ ਮੈਨੂੰ ਬੜਾ ਅਫਸੋਸ ਹੈ ਕਿ ਪਰਿਵਾਰ ਨਾਲ ਇਹ ਘਟਨਾ ਵਾਪਰੀ ਹੈ। ਤੇ ਸ਼ਾਮ ਨੂੰ 5 ਵਜੇ ਮਾਨ ਸਾਹਿਬ ਨੇ ਸਾਰੇ ਆਫੀਸਰਸ ਬੁਲਾ ਲਏ, ਕਹਿੰਦੇ 6 ਵਜੇ ਤੁਹਾਨੂੰ ਖੁਸ਼ਖਬਰੀ ਮਿਲ ਜੂਗੀ, ਸਖਤ ਤੋਂ ਸਖਤ ਕਾਰਵਾਈ ਕਹਿੰਦੇ ਇਹਨਾਂ ਸਾਰੇ ਅਫਸਰਾਂ ਤੇ ਹੋਊਗੀ।
ਤੁਹਾਨੂੰ ਲੱਗਦਾ ਕਿ ਤੁਹਾਨੂੰ ਖੁਸ਼ਖਬਰੀ ਮਿਲ ਸਕਦੀ ਹੈ ਜਾਂ ਤੁਹਾਨੂੰ ਆਸ ਹੋ ਸਕਦੀ ਹੈ? ਕਿਉਂਕਿ ਜਿਸ ਤਰੀਕੇ ਨਾਲ ਤੁਸੀਂ ਭੜਕ ਰਹੇ ਹੋ ਕਾਫੀ ਟਾਈਮ ਤੋਂ, ਜਿਸ ਤਰੀਕੇ ਨਾਲ ਇੱਕ Colonel ਦੀ ਕੁੱਟਮਾਰ ਹੋਈ ਹੈ, ਤੁਹਾਨੂੰ ਹੈ ਉਮੀਦ, ਆਸ ਹੈ ਹੁਣ ਤੁਹਾਨੂੰ ਬੂਰ ਪੈ ਜਾਏਗਾ ਇਸ ਚੀਜ਼ ਦਾ?
ਦੇਖੋ, ਜਿਹੜੀ ਅੱਜ ਹੁਣ ਮੀਟਿੰਗ ਹੋਈ ਹੈ, ਮਾਨ ਸਾਹਿਬ ਬਾਹਰ ਆਪ ਛੱਡਣ ਵੀ ਆਏ ਆ, ਮੈਂ ਧੰਨਵਾਦ ਕਰਦਾ ਉਹਨਾਂ ਦਾ।
ਤੇ ਮੈਨੂੰ ਪੂਰੀ ਆਸ ਹੈ ਕਿ ਮਾਨ ਸਾਹਿਬ ਨੇ ਜੋ ਮੀਟਿੰਗ 'ਚ ਕਿਹਾ ਆਪਣਾ ਵਾਅਦਾ ਪੂਰਾ ਕਰਨਗੇ। ਉਹ ਉਹਨਾਂ ਦੇ ਚਿਹਰੇ ਤੋਂ ਲੱਗ ਰਿਹਾ ਸੀ ਕਿ ਮਾਨ ਸਾਹਿਬ ਨੂੰ ਵੀ ਬੜੀ ਸ਼ਰਮਿੰਦਗੀ ਹੈ ਕਿ ਪਰਿਵਾਰ ਨਾਲ ਐਂ ਕਰਕੇ ਹੋਇਆ ਤੇ ਇਨਸਾਫ ਲਈ ਇਹਨਾਂ ਨੂੰ ਮੋਰਚਾ ਵੀ ਲਾਉਣਾ ਪੈ ਗਿਆ। ਕਹਿੰਦੇ ਮੈਂ ਇੱਥੇ ਬਿਜ਼ੀ ਸੀ, ਚਲੋ ਜੋ ਹੋਇਆ ਕੋਈ ਗੱਲ ਨਹੀਂ, ਲੇਕਿਨ ਹਲੇ ਵੀ ਚਾਹੁੰਦੇ ਹਾਂ ਕਿ ਜੇ ਉਹ ਮਾਨ ਸਾਹਿਬ ਨੇ ਕਿਹਾ ਉਹ ਆਪਣੇ ਵਾਅਦੇ ਤੇ ਪੂਰਾ ਉਤਰਨ ਤੇ ਦੋਸ਼ੀਆਂ ਨੂੰ ਸਖਤ ਸਜ਼ਾ ਦੇਣ ਤੇ ਨਾਨਕ ਸਿੰਘ ਦਾ ਤਬਾਦਲਾ ਕਰਨ ਇੱਥੋਂ।
ਤੁਹਾਨੂੰ ਇਹ ਨਹੀਂ, ਤੁਸੀਂ ਇਹ ਸਵਾਲ ਚੁੱਕਿਆ, ਇਹ ਰੱਖੀ ਗੱਲ ਕਿ ਜਿਹੜੇ ਅਧਿਕਾਰੀ ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੇ ਨੇ ਜਾਂ ਇਹ ਸਾਰੀ ਵਜ੍ਹਾ ਹੈ, ਇਹਨਾਂ ਦਾ ਪਰਸਨਲ ਇੰਟਰਸਟ ਕੀ ਹੈ? ਜੇ ਦੋਸ਼ੀ ਨੇ ਤਾਂ ਸਜ਼ਾ ਦਿੱਤੀ ਜਾਵੇ, ਇਨਕੁਆਇਰੀ CBI ਦੀ ਹੋਵੇ। ਜੇ ਇਹ ਤੁਸੀਂ
ਆਲਰੇਡੀ ਅਸੀਂ ਗੱਲ ਰੱਖ ਚੁੱਕੇ ਹਾਂ ਅੰਦਰ ਤੇ ਮਾਨ ਸਾਹਿਬ ਕਹਿੰਦੇ ਸ਼ਾਮ ਨੂੰ 6 ਵਜੇ ਤੱਕ ਮੇਰੀ ਵੇਟ ਕਰੋ, 5 ਵਜੇ ਉਹਨਾਂ ਨੇ ਮੀਟਿੰਗ ਸੱਦੀ ਹੈ ਤੇ ਚੰਗੇ ਨਤੀਜੇ ਨਿਕਲਣਗੇ।
ਢਿੱਲੋਂ ਸਾਹਿਬ, ਦੂਸਰੇ ਪਾਸੇ ਤੁਹਾਨੂੰ ਜਿਵੇਂ ਤੁਸੀਂ ਸਵੇਰੇ ਵੀ ਦੱਸਿਆ ਕਿ ਤੁਹਾਨੂੰ ਧਮਕੀਆਂ ਆ ਰਹੀਆਂ ਨੇ, ਤੁਹਾਨੂੰ ਲਗਾਤਾਰ ਕਿਹਾ ਜਾ ਰਿਹਾ ਕਿ ਪਿੱਛੇ ਹਟ ਜਾਓ ਇਸ ਕੇਸ ਤੋਂ, ਨਹੀਂ ਤਾਂ ਪਰਚੇ ਹੋ ਜਾਣਗੇ, ਤੁਹਾਡੀ ਗੱਡੀ ਦੇ ਵਿੱਚ ਕੁਝ ਰੱਖਿਆ ਜਾ ਸਕਦਾ ਨਾਰਕੋਟਿਕ ਦੇ ਰਿਗਾਰਡਿੰਗ ਜਾਂ ਕੁਝ ਹੋਰ ਚੀਜ਼ਾਂ। ਤੁਹਾਨੂੰ ਅਜਿਹਾ ਕਿਉਂ ਲੱਗ ਰਿਹਾ?
ਉਹ ਗੱਲਾਂ ਲੱਗ ਨਹੀਂ ਰਿਹਾ, ਲੱਗ ਨਹੀਂ ਰਿਹਾ, ਆਹ ਲੱਗ ਨਹੀਂ ਰਿਹਾ, ਕਿਉਂਕਿ ਕੁਝ ਪੁਲਿਸ ਅਫਸਰ ਉਹੀ ਪੰਜਾਬ ਦੇ ਤੁਹਾਨੂੰ ਵੀ ਜਾਣਦੇ ਹੁੰਦੇ, ਸਾਨੂੰ ਵੀ ਜਾਣਦੇ ਹੁੰਦੇ ਨੇ, ਜਿਹੜੇ ਸ਼ੁਭ ਚਿੰਤਕ ਨੇ, ਉਹਨਾਂ ਨੇ ਮੈਨੂੰ ਦੱਸਿਆ ਕਿ ਢਿੱਲੋਂ ਸਾਹਿਬ ਆਪਣਾ ਧਿਆਨ ਰੱਖੋ, ਆਹ ਪੁਲਿਸ ਪ੍ਰਸ਼ਾਸਨ ਨਾਲ ਤੁਸੀਂ ਪੰਗਾ ਲੈ ਲਿਆ ਪੂਰੇ ਪੰਜਾਬ ਦੇ, ਉਹ ਤੁਹਾਡੇ ਖਿਲਾਫ ਸਾਜ਼ਿਸ਼ਾਂ ਘੜ ਰਹੇ ਨੇ ਕਿ ਕਿਸੇ ਤਰੀਕੇ ਕੋਈ ਲੇਡੀ ਦਾ ਪਰਚਾ ਪਾਇਆ ਜਾਵੇ, ਜਨਾਨੀ ਦਾ ਧਰਨੇ ਧੁਰਨੇ 'ਚ ਪ੍ਰਦਰਸ਼ਨ ਦੇ ਦੌਰਾਨ ਵੀ ਕੋਈ ਐਸੀ ਛੇੜਖਾਨੀ ਦਾ ਪਾਇਆ ਜਾਵੇ।
ਕੀ ਇਹ ਥੋੜਾ ਬਰੀਫ ਦੇ ਵਿੱਚ ਦੱਸੋ ਕਿਉਂ?
ਦੂਜਾ ਪਰਚਾ ਤੁਹਾਡੇ ਤੇ ਕੋਈ ਗੱਡੀ ਤੁਹਾਡੇ ਡਰੱਗ ਰੱਖ ਸਕਦੇ ਨੇ, ਇਲੀਗਲ ਵੈਪਨ ਤੱਕ ਵੀ ਤੁਹਾਡੀ ਗੱਡੀ ਰੱਖਣ ਲਈ ਜਾਂ ਘਰੇ ਜਾਂ ਕਿਤੇ ਹੋਰ ਰੱਖ ਕੇ ਤੁਹਾਨੂੰ ਫਸਾਉਣ ਲਈ ਪਰਚਾ ਦੇ ਕੇ ਅੰਦਰ ਕਰਨ ਦੀ ਸਾਜ਼ਿਸ਼ਾਂ ਆਹ ਘਟ ਰਹੇ ਨੇ ਪੰਜਾਬ ਪੁਲਿਸ।
ਤੁਹਾਨੂੰ ਇਹ ਡਰ ਹੈ ਕਿ ਤੁਹਾਡਾ ਕਰੈਕਟਰ ਅਸੈਸੀਨੇਸ਼ਨ ਕੀਤਾ ਜਾ ਸਕਦਾ, ਤੁਹਾਡੇ ਜਿਹੜੇ ਚਿੱਕੜ ਸੁੱਟਿਆ ਜਾ ਸਕਦਾ ਤੁਹਾਡੇ ਕਰੈਕਟਰ?
ਤੇ ਦੇਖੋ ਮੇਰੀ ਗੱਲ ਸੁਣੋ, ਪਹਿਲਾਂ ਇਹਨਾਂ ਨੇ ਲੱਭਣ ਦੀ ਕੋਸ਼ਿਸ਼ ਕੀਤੀ ਕਿ ਕੋਈ ਨਾ ਕੋਈ ਚੀਜ਼ ਮੇਰੇ ਖਿਲਾਫ ਲੱਭੀ ਜਾਵੇ। ਜਦੋਂ ਉਹ ਚੀਜ਼ ਨਹੀਂ ਲੱਭੀ ਤਾਂ ਇਹਨਾਂ ਨੇ ਸੋਚਿਆ ਕਿ ਢਿੱਲੋਂ ਨੂੰ ਕਿਸੇ ਤਰੀਕੇ ਇਹੋ ਜਿਹੇ ਕੇਸਾਂ 'ਚ ਅੜਾਇਆ ਜਾਵੇ ਤਾਂ ਇਹਨੂੰ ਪਿੱਛੇ ਕੀਤਾ ਜਾਵੇ। ਲੇਕਿਨ ਮੈਂ ਇਹਨਾਂ ਚੀਜ਼ਾਂ ਤੋਂ ਡਰਨ ਵਾਲਾ ਨਹੀਂ ਹੈਗਾ, ਬੇਦਾਗ ਛਵੀ ਹੈ, ਕੋਈ ਐਸਾ ਅੱਜ ਤੱਕ ਤੁਹਾਨੂੰ ਵੀ ਪਤਾ ਹੀ, ਰਾਜਨੀਤੀ ਤੁਹਾਨੂੰ ਪਤਾ ਹੀ ਹੈ, ਮੈਂ ਉਹ ਕਹਿਣਾ ਨਹੀਂ ਚਾਹੁੰਦਾ। ਜੋ ਮਰਜ਼ੀ ਕਰ ਲੈਣ, ਮੈਂ ਆਪਣੇ ਸਟੈਂਡ ਤੋਂ ਪਿੱਛੇ ਹਟਦਾ ਕਦੇ ਹਟਿਆ ਹੀ ਨਹੀਂ, ਮੈਂ ਕਦੇ ਨਾ ਹਟਣਾ।
ਤੁਹਾਡੇ ਸਵੇਰ ਵਾਲੇ ਬਿਆਨ ਦੇ ਉੱਤੇ ਕਈ ਇਹ ਟਿੱਪਣੀਆਂ ਆ ਰਹੀਆਂ ਨੇ, ਕੀ ਪਤਾ ਢਿੱਲੋਂ ਸਾਹਿਬ ਕਾਣੇ ਹੋਣ, ਇਸ ਕਰਕੇ ਪਹਿਲਾਂ ਇਹ ਗੱਲ ਰੱਖਣੀ ਹੈ।
ਕੋਈ ਕਹਾਣੀ ਨਹੀਂ, ਮੇਰਾ ਖੁੱਲੀ ਕਿਤਾਬ ਹੈ ਜੀ, ਆਪਾਂ ਜਿੱਥੇ ਮਰਜ਼ੀ ਜੋ ਮਰਜ਼ੀ ਇਨਕੁਆਇਰੀ ਕਰ ਲੈਣ, ਚਾਹੇ CBI inquiry ਕਰ ਲੈਣ। ਮੈਂ ਤਾਂ ਕਹਿੰਦਾ ਇਸ ਤਾਂ ਮੰਗ ਰਹੇ ਨਾ CBI inquiry, ਮੈਂ ਨਾ ਗੁਰਤੇਜ ਢਿੱਲੋਂ ਦੀ CBI inquiry ਕਰੋ, ਮੈਂ ਲਿਖ ਕੇ ਦਿੰਦਾ ਐਫੀਡੇਵਿਟ ਤੁਹਾਨੂੰ ਲਿਖ ਕੇ ਦਿੰਦਾ। CBI ਛੱਡੋ, NIA ਕਰਾਓ, ਜੋ ਮਰਜ਼ੀ ਕਰਾਓ, ਮੈਨੂੰ ਕੋਈ ਡਰ ਨਹੀਂ ਹੈਗਾ।
ਤੁਹਾਨੂੰ ਕਿਉਂ ਲੱਗਦਾ ਕਿ ਜਿਹੜੇ ਕੇਸ ਵੱਲ ਧਿਆਨ ਦੇਣਾ ਚਾਹੀਦਾ ਸੀਗਾ ਉਧਰ ਧਿਆਨ ਨਹੀਂ ਦਿੱਤਾ ਜਾ ਰਿਹਾ, ਫਜ਼ੂਲ ਕੇਸ ਨੂੰ ਐਵੇਂ ਬੜਾਪਾ ਦੇਈ ਜਾ ਰਿਹਾ?
ਉਹ ਜਾਣ ਕੇ ਕਿ ਮੈਨੂੰ ਤੰਗ ਪਰੇਸ਼ਾਨ ਕਰ ਲੈਣਗੇ ਵੀ ਮੈਂ ਡਰ ਜੂੰਗਾ, ਇਹਨਾਂ ਨੂੰ ਆਏ ਨਹੀਂ ਪਤਾ ਢਿੱਲੋਂ ਡਰਨ ਵਾਲਾ ਨਹੀਂ ਹੈਗਾ। ਆਹ ਬਾਕੀ ਲੋਕ ਡਰ ਜਾਂਦੇ ਹੁੰਦੇ ਨੇ ਵੀ ਪੁਲਿਸ ਨਾਲ ਪੰਗਾ ਕਰ ਲੈਣਾ, ਲੇਕਿਨ ਇਹਨਾਂ ਨੂੰ ਆਏ ਨਹੀਂ ਪਤਾ ਢਿੱਲੋਂ ਦਾ ਸੁਭਾਅ ਕਿਹੋ ਜਿਹਾ, ਜਿਹੜਾ ਸਟੈਂਡ ਮੈਂ ਲੈ ਲਾਂ ਕਦੇ ਪਿੱਛੇ ਨਹੀਂ ਹਟਿਆ ਅੱਜ ਤੱਕ।
ਤੁਹਾਡੇ ਘਰ ਦੀ ਰੇਕੀ ਰੂਕੀ ਵੀ ਹੋ ਰਹੀ ਹੈ, ਜਿਸ ਤਰੀਕੇ ਨਾਲ ਧਿਆਨ ਤੁਸੀਂ ਕਹਿ ਰਹੇ ਹੋ ਕਿ ਤੁਹਾਡੇ ਉੱਤੇ ਧਿਆਨ ਰੱਖਿਆ ਜਾ ਰਿਹਾ, ਕੋਈ ਹੋਇਆ ਇਸ ਤਰ੍ਹਾਂ ਦੀ ਕੋਈ ਯਾਰ?
ਨਹੀਂ ਰੈਕੀ ਮੈਂ ਤਾਂ ਕੱਲ ਰਾਤ ਕੱਲ ਦਿੱਲੀ ਗਿਆ ਸਵੇਰ ਦਾ, ਅੱਜ ਇੱਥੇ ਹੈ। ਰੈਕੀ ਕਰਦੇ ਨੂੰ ਕਰੀ ਜਾਣ, ਮੈਨੂੰ ਕਿਸੇ ਦਾ ਕੋਈ ਡਰ ਨਹੀਂ ਹੈਗਾ। ਇੱਟ ਦਾ ਜਵਾਬ ਪੱਥਰ ਨਾਲ ਦੇਵਾਂਗੇ ਅਸੀਂ।
ਸਿੱਟ ਜਿਹੜੀ ਹੈ ਉੱਥੇ ਪਹੁੰਚੀ ਜਿੱਥੇ ਘਟਨਾ ਵਾਪਰੀ ਸੀਗੀ, ਸਾਰੀ ਕੁੱਟਮਾਰ ਹੋਈ ਸੀਗੀ, ਤੁਹਾਨੂੰ ਲੱਗਦਾ ਕਿ ਸਿੱਟ ਨੂੰ ਜਿਹੜਾ ਕੰਮ ਕਰਨਾ ਚਾਹੀਦਾ ਉਹ ਆਪਣਾ ਕੰਮ ਕਰੇ ਤੇ ਸਾਰੀ ਸਾਹਮਣੇ ਆ ਜਾਏਗੀ?
ਉਹ ਸਿੱਟ ਨੇ ਜੋ ਕੰਮ ਕਰਨਾ ਚਾਹੀਦਾ, ਸਿੱਟ ਦੀ ਵੀ ਲੋੜ ਨਹੀਂ ਹੈ। ਜਦੋਂ ਪ੍ਰੂਫ ਸਾਹਮਣੇ ਹੋਣ, ਐਵੀਡੈਂਸ ਸਾਹਮਣੇ ਹੋਣ ਤਾਂ ਇਨਵੈਸਟੀਗੇਸ਼ਨ ਕਾਹਦੀ?
ਹੂੰ
ਮੈਂ ਤੁਹਾਨੂੰ ਪੁੱਛਣਾ ਚਾਹੁੰਦਾ, ਜਦੋਂ ਐਵੀਡੈਂਸ ਸਾਰੇ ਸਾਹਮਣੇ ਹੋਣ, ਦੋਸ਼ੀ ਸਾਹਮਣੇ ਹੋਣ, ਦੋਸ਼ੀ ਆਪਣੇ ਕੈਮਰੇ ਤੇ ਮਾਫੀ ਮੰਗ ਰਹੇ ਹੋਣ ਵੀ ਸਾਡੇ ਤੋਂ ਗਲਤੀ ਹੋ ਗਈ, ਹਲੇ ਵੀ ਕੋਈ ਇਨਵੈਸਟੀਗੇਸ਼ਨ ਦੀ ਲੋੜ ਹੈ?
ਹੂੰ ਹੂੰ ਹੂੰ
ਮੈਂ ਤੁਹਾਨੂੰ ਪੁੱਛਣਾ ਚਾਹੁੰਦਾ, ਦੱਸੋ ਇਨਵੈਸਟੀਗੇਸ਼ਨ ਦੀ ਲੋੜ ਹੈ? ਤੁਹਾਡੇ ਕੋਲ ਸਾਰੇ ਪ੍ਰੂਫ ਤਾਂ ਮੀਡੀਆ 'ਚ ਵੀ ਦੇ ਚੁੱਕੇ ਹਾਂ ਅਸੀਂ।
ਹੂੰ
ਤਾਂ ਉਸ ਤੋਂ ਬਾਅਦ ਵੀ ਜੇ ਇਨਵੈਸਟੀਗੇਸ਼ਨ ਮਾਰਕ ਹੁੰਦੀ ਹੈ, ਸਿੱਟ ਕਰਦੀ ਹੈ, ਉਹ ਤਾਂ ਅੱਖਾਂ 'ਚ ਘੱਟਾ ਪਾਉਣ ਵਾਲੀ ਗੱਲ ਹੈ।
ਹੂੰ
ਅਸੀਂ ਉਹਨੂੰ ਖਾਰਜ ਕਰਦੇ ਹਾਂ, ਕੋਈ ਸਿੱਟ ਨਹੀਂ ਚਾਹੀਦੀ ਸਾਨੂੰ।
ਹੂੰ
ਜੋ ਗੱਲਾਂ ਹੈਗੀਆਂ ਸਾਡੀਆਂ ਕਲੀਅਰ ਨੇ, ਐਵੀਡੈਂਸ ਦੇ ਚੁੱਕੇ ਹਾਂ, ਬਣਦੀ ਕਾਰਵਾਈ ਕੀਤੀ ਜਾਵੇ, ਇਹਨਾਂ ਨੂੰ ਡਿਸਮਿਸ ਕੀਤਾ ਜਾਵੇ।
ਹੂੰ ਠੀਕ ਹੈ, ਬਹੁਤ ਸ਼ੁਕਰੀਆ।
ਸੋ
ਢਿੱਲੋਂ ਸਾਹਿਬ ਸਾਡੇ ਨਾਲ ਸੀ, ਗੱਲਬਾਤ ਕੀਤੀ ਹੈ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਮੁੱਖ ਮੰਤਰੀ ਦੇ ਨਾਲ ਮੁਲਾਕਾਤ ਕੀਤੀ ਹੈ ਤੇ ਇਹਨਾਂ ਨੇ ਕਿਹਾ ਕਿ ਸਾਨੂੰ ਸੰਤੁਸ਼ਟੀ ਹੈ। ਜੇ ਸ਼ਾਮ ਨੂੰ ਮੀਟਿੰਗ ਦੇ ਵਿੱਚ ਕੋਈ ਫੈਸਲਾ ਆਉਂਦਾ, ਕੋਈ ਮੁੱਖ ਮੰਤਰੀ ਸਾਹਿਬ ਸਾਨੂੰ ਆਪ ਗੇਟ ਤੱਕ ਛੱਡ ਕੇ ਗਏ ਨੇ, ਉਹ ਕਹਿ ਕੇ ਗਏ ਨੇ ਕਿ ਤੁਸੀਂ ਟੈਨਸ਼ਨ ਨਾ ਲਓ, ਇਸ ਨੂੰ ਅਸੀਂ ਹੱਲ ਕਰਕੇ ਹਟਾਂਗੇ। ਪਰ ਇਹਨਾਂ ਦੀਆਂ ਮੰਗਾਂ ਜਿਸ ਤਰੀਕੇ ਨਾਲ ਰੱਖੀਆਂ ਨੇ, ਐਸਐਸਪੀ ਨੂੰ ਟ੍ਰਾਂਸਫਰ ਦੀ ਤੇ ਐਸਐਚਓ ਜਿਹੜੇ ਜਿਨ੍ਹਾਂ ਨੇ ਇਹ ਸਾਰਾ ਕੁਝ ਕੀਤਾ ਸੀ ਉਹਨਾਂ ਦੇ ਉੱਤੇ ਕਾਰਵਾਈ ਹੋਵੇ। ਪਰ ਆਉਣ ਵਾਲੇ ਦਿਨਾਂ ਵਿੱਚ ਕੀ ਤਸਵੀਰ ਹੁੰਦੀ ਹੈ ਇਹ ਵੀ ਦੇਖਣਾ ਹੋਏਗਾ। ਕਾਇਮ ਤੇ ਸਹਿਯੋਗ ਦੇ ਸੀ ਜਗਮੀਤ ਸਿੰਘ, ਧੰਨਵਾਦ।
ਖਾਲਸਾ ਤੇ ਵਾਹਿਗੁਰੂ ਜੀ ਦੀ ਫਤਿਹ।
यार माइक तो नीचे कर लो।
ਅੱਜ ਸਾਨੂੰ ਮਾਨ ਸਾਹਿਬ ਮਿਲੇ ਔਰ ਉਹਨਾਂ ਨੇ ਆਸ਼ਵਾਸਨ ਦਿੱਤਾ ਕਿ ਅੱਜ ਸ਼ਾਮ ਨੂੰ ਹੀ ਇਸ ਸਾਨੂੰ ਜਸਟਿਸ ਮਿਲਣ ਦੀ ਪੂਰੀ ਉਮੀਦ ਹੈ।
ओ यार माइक तो नीचे कर लो यार, मुंह ते आ रहे माइक।
ਉਹਨਾਂ ਨੇ ਸਾਡੀ ਪੂਰੀ ਗੱਲ ਸੁਣੀ। ਸਾਨੂੰ ਉਹਨਾਂ ਨੂੰ ਬਹੁਤ ਅਫਸੋਸ ਸੀ, ਉਹ ਕਹਿੰਦੇ ਸੈਸ਼ਨ ਚੱਲ ਰਿਹਾ ਸੀ, ਇਸ ਕਰਕੇ ਮੇਰੇ ਕੋਲ ਟਾਈਮ ਨਹੀਂ ਸੀ, ਬਟ ਜੋ ਵੀ ਗੁਨਾਹਗਾਰ ਹਨ ਔਰ ਸਜ਼ਾ ਇਹਨਾਂ ਨੂੰ ਮਿਲ ਕੇ ਰਹੇਗੀ, ਉਹ ਸਾਡੇ ਨਾਲ ਹਨ। ਮੈਂ ਮਾਨ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਇੱਕ ਬੇਟੀ ਨੂੰ ਜਸਟਿਸ ਦੇਣ ਦਾ ਵਾਅਦਾ ਕੀਤਾ ਹੈ ਔਰ ਮੈਂ ਮਾਨ ਸਾਹਿਬ ਨੂੰ ਸਲੂਟ ਕਰਦੀ ਹਾਂ।
काफी लंबे देर तक बातचीत चली मैडम, क्या कुछ बातचीत हुई है?
ਜੀ, ਸਾਰਾ ਕੁਝ ਕਰਨਗੇ। ਉਹਨਾਂ ਨੇ ਕਿਹਾ ਜਸਟਿਸ ਮਿਲੇਗਾ। ਉਹਨਾਂ ਨੇ ਕਿਹਾ 5 ਵਜੇ ਉਹਨਾਂ ਨੇ ਆਪਣੇ ਅਧਿਕਾਰੀਆਂ ਨੂੰ ਬੁਲਾਇਆ ਹੈ, ਬੋਲਿਆ ਸਾਰੀ ਡਿਟੇਲ ਲੈ ਕੇ ਆਣਗੇ ਔਰ ਅੱਜ ਹੀ ਸਾਨੂੰ ਜਸਟਿਸ ਦੇਣਗੇ।
5 ਵਜੇ ਬੁਲਾ ਲਏ।
ਔਰ ਮੈਂ ਅੱਜ ਮਾਨ ਸਾਹਿਬ ਨੇ ਇਹ ਦਿਖਾਇਆ ਕਿ ਜਿਹੜੀ ਆਮ ਆਦਮੀ ਬੋਲਦੇ ਨੇ, ਆਮ ਆਦਮੀ ਦੀ ਸੁਣਾਈ ਹੋਈ ਹੈ ਅੱਜ। ਅੱਜ ਮੈਂ ਮਾਨ ਸਾਹਿਬ ਨੂੰ ਸਲੂਟ ਕਰਦੀ ਹਾਂ।
जानकारी मिली है, मैं मौके पे एसआईटी पहुंची है जांच के लिए।
ਜੋ ਜੋ ਜੀ ਮੇਰੇ ਪੁਆਇੰਟ ਸੀ, ਅੱਜ ਵੀ ਉਹੀਓ ਪੁਆਇੰਟ ਹਨ, ਉਹੀਓ ਪੁਆਇੰਟ ਮੈਂ ਉਹਨਾਂ ਦੇ ਕੋਲ ਰੱਖੇ ਹਨ। ਬਾਕੀ ਅਸੀਂ ਸ਼ਾਮ ਤੱਕ ਦਾ, 6 ਵਜੇ ਤੱਕ ਦਾ ਇੰਤਜ਼ਾਰ ਕਰਦੇ ਹਾਂ।
ਮੈਡਮ, ਜਿੱਥੇ ਘਟਨਾ ਵਾਪਰੀ ਸੀਗੀ ਉਸ ਥਾਂ ਦੇ ਉੱਤੇ ਐਸਆਈਟੀ ਪਹੁੰਚੀ ਹੈ, ਉਹ ਸਾਰੀ ਜਾਂਚ ਦੇਖ ਰਹੇ ਨੇ।
ਜੀ, ਐਸਆਈਟੀ ਦਾ ਉਹਨਾਂ ਨੂੰ ਅਸੀਂ ਸਾਰਾ ਦੱਸ ਦਿੱਤਾ ਕਿ ਅਸੀਂ ਕਿਉਂ ਐਸਆਈਟੀ ਨਹੀਂ ਚਾਹੁੰਦੇ, ਕਿਉਂ ਅਸੀਂ ਅਰੈਸਟ ਚਾਹੁੰਦੇ ਹਾਂ, ਕਿਉਂ ਐਸਐਸਪੀ ਨਾਨਕ ਨੂੰ ਸ਼ਿਫਟਿੰਗ ਚਾਹੁੰਦੇ ਹਾਂ। ਉਹਨਾਂ ਨੇ ਕਿਹਾ, ਉਹਨਾਂ ਦੀ ਆਪਣਾ ਵਰਡ ਸੀਗੀ ਕਿ ਇਹ ਜਿਹੜਾ ਇੱਕ ਬੰਦਾ ਖਰਾਬ ਹੈ ਉਹ ਬਾਕੀ ਸਾਰਿਆਂ ਨੂੰ ਵੀ ਕਰਦਾ ਹੈ, ਤੇ ਅਗਰ ਜੋ 4-5 ਬੰਦੇ ਖਰਾਬ ਹਨ ਉਹਨਾਂ ਨੂੰ ਸਾਨੂੰ ਪੰਜਾਬ ਤੇ ਉਹ ਕਹਿੰਦੇ ਮੈਨੂੰ ਲਾਅ ਐਂਡ ਆਰਡਰ ਪ੍ਰੋਪਰ ਬਿਲਕੁਲ ਪਰਫੈਕਟ ਚਾਹੀਦਾ ਹੈ, ਮੈਂ ਕਿਸੇ ਇਨਜਸਟਿਸ ਹੋਣ ਨਹੀਂ ਦਾਂਗਾ ਆਮ ਆਦਮੀ ਨਾਲ।
ਐਸਐਸਪੀ ਟ੍ਰਾਂਸਫਰ ਨੂੰ ਲੈ ਕੇ ਕੀ ਕਿਹਾ ਜੀ?
ਉਹਨਾਂ ਨੇ ਕਿਹਾ ਸਾਰੀ ਤੁਹਾਡੀ ਮੰਗਾਂ ਰੱਖੀਆਂ, ਸ਼ਾਮ ਨੂੰ 5 ਵਜੇ ਇੱਕ ਮੀਟਿੰਗ ਉਹਨਾਂ ਨੇ ਰੱਖੀ ਹੈ, ਉਸ ਮੀਟਿੰਗ ਤੋਂ ਬਾਅਦ ਉਹ ਸਾਨੂੰ 6 ਵਜੇ ਤੱਕ ਸਾਨੂੰ ਸਾਡੀ ਜਸਟਿਸ ਦਿਵਾਂਗੇ। ਉਹਨਾਂ ਨੇ ਮੈਨੂੰ ਅਸ਼ੋਰ ਕੀਤਾ ਕਿ ਸਰਕਾਰ ਤੁਹਾਡੇ ਨਾਲ ਹੈ, ਤੁਸੀਂ ਦੇਸ਼ ਦੀ ਬੇਟੀ ਹੋ ਤੇ ਉਸ ਬੇਟੀ ਨੂੰ ਜਸਟਿਸ ਮਿਲੇਗੀ।
ਤੁਹਾਨੂੰ ਸੰਤੁਸ਼ਟੀ ਹੈ ਜੀ?
So are you satisfied with the meeting?
Yes, I am very. ਅੱਜ ਮੈਂ 20 ਦਿਨਾਂ ਬਾਅਦ ਮੇਰੇ ਮੂੰਹ ਤੇ ਤੁਹਾਨੂੰ ਥੋੜੀ ਜਿਹੀ ਹਸੀ ਦਿਖ ਰਹੀ ਹੋਣੀ, ਇੱਕ ਆਸ਼ਵਾਸਨ ਮਿਲਿਆ ਕਿ ਹਾਂ ਸਰਕਾਰ ਸਾਡੇ ਨਾਲ ਹੈ।
ਉਹ ਯਾਰ ਦੇਖ ਪੱਗ ਲਾਏਗਾ ਯਾਰ।
ਅਜੇ ਤੱਕ ਤੇ ਪੁਲਿਸ, ਕਿਉਂਕਿ ਸਾਨੂੰ ਸਰਕਾਰ ਨਾਲ ਖਾਲੀ ਇਹੀ ਸ਼ਿਕਵਾ ਸੀਗਾ ਕਿ ਸਰਕਾਰ ਸਾਨੂੰ ਪੁੱਛ ਕਿਉਂ ਨਹੀਂ ਰਹੀ ਹੈ, ਬਟ ਉਹਨਾਂ ਨੇ ਸਾਨੂੰ ਦੱਸਿਆ ਕਿ ਕੀ ਕਾਰਨ ਸੀ ਉਹ ਨਹੀਂ ਪੁੱਛ ਰਹੇ, ਕਿਉਂਕਿ ਪੁਲਿਸ ਵਾਲੇ ਕਹਿ ਰਹੇ ਸੀ ਉਹਨਾਂ ਨੂੰ ਆਪਾਂ ਇਨਕੁਆਇਰੀ ਕਰ ਰਹੇ ਹਾਂ, ਕਰ ਰਹੇ ਹਾਂ, ਮਗਰ ਉਹਨਾਂ ਨੇ ਅੱਜ ਸਾਨੂੰ ਆਸ਼ਵਾਸਨ ਦਿੱਤਾ ਹੈ ਕਿ he will do justice. Punjab ਤੇ ਕੋਈ ਵੀ ਇਹੋ ਜਿਹੀ ਗੈਰ ਕਾਨੂੰਨੀ ਹਰਕਤਾਂ ਨਹੀਂ ਹੋਣ ਉਹ ਅਲਾਉ ਕਰਨਗੇ ਔਰ ਪੰਜਾਬ ਨੂੰ ਬਿਲਕੁਲ absolutely law and order best ਰੱਖਣਗੇ। ਉਹਨਾਂ ਨੇ ਮੈਨੂੰ ਇਹ ਆਸ਼ਵਾਸਨ ਦਿੱਤਾ।